ਕਾਰਵਾਈ ਸਰਦਾਰ ਸਾਹਿਬ ਜਿਵੇਂ ਤੁਸੀਂ ਸੋਚ ਰਹੇ ਹੋ ਕਿ ਮੈਂ ਹੁਣੇ ਹੀ ਚੱਕ ਕਾਰਵਾਈ ਕਰਦਾ ਮੈਂ ਬੈਲਾ ਵੈਰੀਫਾਈ ਕਰੂੰਗਾ ਤੁਸੀਂ ਧਰਨਾ ਲਾ ਕੇ ਸੱਚੇ ਹੋ ਰਹੇ ਹੋ ਆਪਦੇ ਵੱਖਰੇ ਬੈਠ ਕੇ ਸੱਚੇ ਹੋ ਰਹੇ ਨੇ ਮੈਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੱਢੂੰਗਾ ਤੁਸੀਂ ਵੈਰੀਫਾਈ ਕਰੀ ਜਾਓ ਜੇ ਅਸੀਂ ਬੈਠੇ ਇੱਥੇ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਗੁਰਜੰਟ ਹੈਗਾ ਜੀ ਇਹ ਧੱਕਾ ਮੇਰੀ ਧੱਕਾ ਸੁਣੋ ਸੁਣੋ ਧੱਕਾ ਹੋ ਰਿਹਾ ਸੁਣੋ ਸੁਣੋ ਧੱਕਾ ਹੋ ਰਿਹਾ ਮੈਂ ਮੈਂ ਇੱਥੇ ਖੜਾ ਹਾਂ ਹਾਂ ਗੱਲ ਸੁਣਨ ਵਾਸਤੇ ਆਇਆ ਹਾਂ ਹਾਂ ਜੀ ਤੁਹਾਡਾ ਫਰਜ਼ ਨਹੀਂ ਬਣਦਾ ਐਜ਼ ਅ ਮੋਹਤਵਾਰ ਐਜ਼ ਅ ਨਾਗਰਿਕ ਕਿ ਪੁਲਿਸ ਨੂੰ ਸਹਿਯੋਗ ਕਰਨਾ ਪੁਲਿਸ ਨੇ ਤਾਂ ਧੱਕਾ ਨਹੀਂ ਕੀਤਾ ਨਹੀਂ ਇਹ ਕਹੋ ਸੁਣੋ ਪੁਲਿਸ ਇੱਕ ਮਿੰਟ ਸੁਣੋ ਪੁਲਿਸ ਨੇ ਧੱਕਾ ਕੀਤਾ ਨਹੀਂ ਕੀਤਾ ਕੀ ਇਸ ਆਮ ਲੋਕਾਂ ਨੇ ਜਿਹੜੇ ਆ ਖੜੇ ਆ ਟਰੱਕਾਂ ਵਾਲੇ ਜਾਂ ਬੱਸਾਂ ਵਾਲੇ ਬੱਚੇ ਵਿੱਚ ਬੈਠੇ ਆ ਇਹਨਾਂ ਨੇ ਧੱਕਾ ਕੀਤਾ ਨਹੀਂ ਕੀਤਾ ਆਪਾਂ ਸੁਣੋ ਜਦੋਂ ਤੁਹਾਡੀ ਗੱਲ ਸੁਣ ਰਹੇ ਆ ਵਿਚਾਲੇ ਖੜ ਕੇ ਸੁਣ ਰਹੇ ਅਸੀਂ ਕਾਣੇ ਥੋੜੀਆਂ ਕਾਣੇ ਹੁੰਦੇ ਤਾਂ ਫੜਦੇ ਨਹੀਂ ਵਿੱਚ ਅਸੀਂ ਵਿੱਚ ਥੜੇ ਹੱਕ ਥਾਣ ਕੇ ਖੜੇ ਆ ਕਿਉਂ ਅਸੀਂ ਸੱਚੇ ਆ ਸੁਣੋ ਸੁਣੋ 1 ਮਿੰਟ ਐਸਐਚਓ ਕਾਦੇ ਲਈ ਹੁੰਦਾ ਤੁਹਾਡੀ ਗੱਲ ਪੁਲਿਸ ਮਹਿਕਮਾ ਤੁਹਾਡੀ ਗੱਲ ਸੁਣਨ ਦੀ ਖਾਤਰ ਹੈ ਹੁਣ ਤੁਸੀਂ ਤਾਂ ਕਹਿੰਦੇ ਹੋ ਵੀ ਹੁਣੇ ਨਿਆਂ ਕਰੋ ਜੇ ਮੰਨ ਲਓ ਦੂਜੇ ਪਾਸੇ ਉਹ ਧਰਨਾ ਲਾ ਲੈਣ ਅਸੀਂ ਵਿਚਾਲੇ ਆ ਗਏ ਫਿਰ ਦੱਸੋ ਨਿਆਂ ਕਿਵੇਂ ਕਰਾਂਗੇ ਅਸੀਂ ਜਵਾਬ ਦੇ ਦਿਓ ਇਸ ਗੱਲ ਦਾ ਕਿਵੇਂ ਸੁਣੋ ਐ ਨਹੀਂ ਸਰਦਾਰ ਸਾਹਿਬ ਐ ਨਹੀਂ ਐਸਐਚਓ ਸਾਹਿਬ ਐਸਐਚਓ ਸਾਹਿਬ ਗਲਤੀ ਕਰਕੇ ਕੋਈ ਵੀ ਬਰਾਬਰ ਦਰਨਾ ਲਾ ਲੂਗਾ ਪੱਤਰਕਾਰੋ ਸੁਣੋ ਸੁਣੋ ਪੱਤਰਕਾਰ ਸਾਹਿਬ ਇਹਨਾਂ ਨੇ ਡੰਗ ਸਰਦਾਰ ਸੁਣੋ ਹੁਣ ਗੱਲ ਮੇਰੀ ਵੀ ਸੁਣੋ ਸੁਣੋ ਚੌਥਾ ਥਮ ਸਾਹਿਬ ਸੁਣੋ ਪੁਲਿਸ ਮੈਂ ਕਿ ਮੈਂ ਤੁਹਾਨੂੰ ਇੱਜ਼ਤ ਮਾਨਣਾ ਫੋਨ ਕਾਲ ਕੀਤਾ ਸੀ ਕਿ ਤੁਸੀਂ ਆ ਜਾਓ ਤੁਹਾਡੇ ਖਿਲਾਫ ਦਰਖਾਸਤ ਆਈ ਹੈ ਸਾਡੀ ਨਜ਼ਰ ਵਿੱਚ ਤੁਸੀਂ ਦੋਸ਼ੀ ਨਹੀਂ ਸੀ ਸੁਣ ਲਓ ਅਸੀਂ ਤਾਂ ਹੀ ਤੁਹਾਨੂੰ ਫੋਨ ਤੇ ਕਿਹਾ ਸੀ ਵੀ ਦਰਖਾਸਤਾਂ ਆਉਂਦੀਆਂ ਨੇ ਪਰ ਇਹ ਨਹੀਂ ਜ਼ਰੂਰੀ ਹੁੰਦਾ ਕਿ ਕੋਈ ਦਰਖਾਸਤ ਆ ਜੇ ਸੱਚੀ ਹੋ ਜੇ ਉਹ ਅਸੀਂ ਤੁਹਾਨੂੰ ਪੜਤਾਲ ਲਈ ਬੁਲਾਇਆ ਸੀ ਤੁਸੀਂ ਕੀ ਕਿਹਾ ਤੋਂ ਐਸ ਐਚਓ ਨੂੰ ਕਹੋ ਪਹਿਲਾਂ ਇੱਥੇ ਆ ਕੇ ਮੌਕਾ ਵੇਖੇ ਫਿਰ ਆਓ ਸਰਪੰਚ ਸਾਹਿਬ ਸੁਣੋ ਸਾਰੀ ਪਬਲਿਕ ਸੁਣ ਰਹੀ ਆ ਸਾਰੀ ਪਬਲਿਕ ਤੁਹਾਡਾ ਮੁੰਡਾ ਵੀਡੀਓ ਬਣਾ ਰਿਹਾ ਮੈਂ ਵੀਡੀਓ ਸਾਹਮਣੇ ਬੋਲ ਰਿਹਾ ਹਾਂ ਉਸ ਤੋਂ ਬਾਅਦ ਤੁਸੀਂ ਮੇਰੇ ਕੋਲ ਆਉਣ ਦੀ ਬਜਾਏ ਤੁਸੀਂ ਆਉਣ ਦੀ ਬਜਾਏ ਤੁਸੀਂ ਤੁਹਾਡੀ ਵਾਈਫ ਨੂੰ ਸਰਪੰਚ ਸਾਹਿਬ ਨੂੰ ਦਰਖਾਸਤ ਦੇ ਕੇ ਭੇਜਤਾ ਕੀ ਇਹ ਠੀਕ ਹੈ ਪਹਿਲਾਂ ਜਵਾਬ ਦਿਓ ਮੈਂ ਤੁਹਾਨੂੰ ਫੋਨ ਕਰਕੇ ਬੜੀ ਇੱਜ਼ਤ ਮਾਨਣਾ ਕਹਿ ਰਿਹਾ ਕੋਈ ਗੱਲ ਨਹੀਂ ਦਰਖਾਸਤਾਂ ਆਉਂਦੀਆਂ ਹੁੰਦੀਆਂ ਸੱਚੀਆਂ ਸਾਰਪੋਲਿਸ ਦੇ ਖਿਲਾਫ ਸੱਚੀਆਂ ਝੂਠੀਆਂ ਹੁੰਦੀਆਂ ਨੇ ਪਰ ਜੇ ਅਸੀਂ ਸੁਣੋ ਸਿੱਕ ਬੋਲਣਾ ਵਿੱਚ ਨਾ ਬੋਲੋ ਹੁਣ ਵਿੱਚ ਨਾ ਬੋਲੋ ਹੁਣ ਵਿੱਚ ਨਾ ਬੋਲੋ ਸੁਣ ਲਓ ਤੁਹਾਡੀ ਗੱਲ ਹੀ ਕਰ ਰਹੇ ਆ ਤੁਹਾਡੇ ਖਾਤਰ ਹੀ ਗੱਲ ਕਰ ਰਹੇ ਆ ਅਸੀਂ ਇੱਥੇ ਸਮਝ ਗਏ ਬੇਨਤੀ ਇੱਕੋ ਇੱਕਾ ਹੱਥ ਬੰਨ ਕੇ ਜੜਵਾ ਲਓ ਹੱਥ ਜੜਵਾ ਲਓ ਅਮਨ ਸ਼ਾਂਤੀ ਨੂੰ ਬਰਕਰਾਰ ਰੱਖੋ ਤੁਹਾਡੀ ਗੱਲ ਬਿਲਕੁਲ ਸੁਣਾਗੇ ਜਾਮ ਖਲਵਾ ਦਿਓ ਆਮ ਪਬਲਿਕ ਨੂੰ ਨਾ ਤੰਗ ਹੋਵੇ ਤੁਹਾਡੀ ਗੱਲ ਬਿਲਕੁਲ ਸੁਣਾਗੇ ਬਿਲਕੁਲ ਨਹੀਂ ਤੁਸੀਂ ਉੱਥੇ ਮੌਕਾ ਦੇਖਿਆ ਇੱਕ ਮਿੰਟ ਇੱਕ ਮਿੰਟ ਗੱਲ ਕਰ ਲੈੰਦੋ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਪਤਾ ਹੈ ਹਲੋ ਇੱਕ ਮਿੰਟ ਵੀਰੇ ਇੱਕ ਮਿੰਟ ਹਣ ਐਸ ਐਚਓ ਸਾਹਿਬ ਕੀ ਉਹ ਗਲਤ ਨਹੀਂ ਹਜੇ ਮੌਕਾ ਦੇਖਿਆ ਤੁਸੀਂ ਹੁਣ ਮੌਕਾ ਦੇਖ ਲਿਆ ਮੌਕਾ ਹੁਣ ਤੁਸੀਂ ਦੇਖ ਲਿਆ ਡਾਂਗਾ ਮਾਰੀਆਂ ਸਫਰ ਟੈਲੀਵਿਜ਼ਨ ਹੁਣ ਤੁਸੀਂ ਉਹਨੂੰ ਲੈ ਕੇ ਚੱਲਿਆ ਜੀ ਜਵਾਬ ਦੇਣਾ ਤੁਸੀਂ ਕਿਹਾ ਮੌਕਾ ਵੇਖ ਲਓ ਅਸੀਂ ਬਿਲਕੁਲ ਮੌਕਾ ਵੇਖਿਆ ਪਰ ਮੈਂ ਉਹਨਾਂ ਨੇ ਇਹਨਾਂ ਨੇ ਕਿਹਾ ਸੋਲੋ ਸੋਲੋ ਐਸੀ ਕੋਟੇ ਨੇ ਆਹੀ ਗੱਲ ਕੀਤੀ ਨਹੀਂ ਹੋਮ ਤੁਸੀਂ ਲੰਮੇ ਪਾਇਆ ਹੁੰਦਾ ਸਰਦਾਰ ਸਾਹਿਬ ਖੁਦ ਐਸੀ ਕੋਟੇ ਨਾਲ ਸੰਬੰਧਤ ਹੈ ਤੁਸੀਂ ਲੰਮੇ ਖੁਦ ਐਸੀ ਕੋਟੇ ਨਾਲ ਸੰਬੰਧਤ ਹੈ ਮੈਂ ਖੁਦ ਐਸੀ ਕੋਟੇ ਨਾਲ ਸੰਬੰਧਤ ਹਾਂ ਸੋਲੋ ਪਰ ਬਿਲਕੁਲ ਬਿਲਕੁਲ ਨਹੀਂ ਇਸ ਗੱਲ ਤੇ ਕਰੂੰਗਾ ਜੋ ਕਰੂੰਗਾ ਨਾਪ ਤੋਲ ਸਾਡੀਆਂ ਬੱਗਾਂ ਦੀ ਕੋਈ ਵੈਲਿਊ ਹੀ ਨਹੀਂ ਸਮਝਦੇ ਤੁਸੀਂ ਕੌਣ ਕਹਿੰਦਾ ਬਿਲਕੁਲ ਨਹੀਂ ਜ਼ਰੂਰ ਦਾ ਸੁਣੋ ਸੁਣੋ ਇਸ ਟਾਈਮ ਤੇ ਜੇ ਕਹਿੰਦੇ ਕਾਮ ਦਾ ਮੈਂ ਦੱਸਦਾ ਹਾਂ ਐਸਐਚਓ ਸਾਹਿਬ ਉਹ ਇੱਕੋ ਇੱਕ ਬੇਨਤੀ ਆ ਬਾਲਾ ਨਹੀਂ ਐਸਐਚਓ ਸਾਹਿਬ ਦਾ ਬੇਨਤੀ ਬਣਦਾ ਸੀ ਕਿ ਕੱਲ ਕਾਰਵਾਈ ਕਰਦਾ ਜਦੋਂ ਮੈਡਮ ਨੇ ਦਰਖਾਸਤ ਦੇ ਦਿੱਤੀ ਸੀ ਉਹਦੇ ਚ ਸਿੱਧਾ ਲਿਖਿਆ ਹੋਇਆ ਹੈ ਕਿ ਉਹ ਕਹਿੰਦਾ ਸੀ ਵੀ ਮੈਂ ਪਿਸਟਲ ਨਾਲ ਮਾਰੂਗਾ ਹੁਣ ਮੈਂ ਦੱਸਦਾ ਸਰਦਾਰ ਸਾਹਿਬ ਸਰਦਾਰ ਕੁਲਦੀਪ ਸਿੰਘ ਜੀ ਜੇ ਦਰਖਾਸਤਾਂ ਦੇ ਕਾਰਵਾਈ ਮੰਗਦੇ ਹੋ ਤੇ ਤੁਹਾਡੇ ਖਿਲਾਫ 4 ਘੰਟੇ ਪਹਿਲਾਂ ਆਈ ਸੀ ਫਿਰ ਕੀ ਉਹਦੇ ਤੇ ਜੋ ਲਿਖਿਆ ਸੱਚ ਮੰਨ ਕੇ ਕਾਰਵਾਈ ਕਰ ਦਿੰਦਾ ਉਹਦੇ ਉਹਦੇ ਤੇ ਫਿਰ ਕੀ ਨਹੀਂ ਨਹੀਂ ਅੱਛਾ ਜਦੋਂ ਉਹਦਾ ਤੁਹਾਡੇ ਖਿਲਾਫ ਦਰਖਾਸਤ ਆ ਗਈ ਜਰੂਰ ਤੁਹਾਡੇ ਖਿਲਾਫ ਦਰਖਾਸਤ ਆ ਗਈ ਉਹਦੇ ਦਾ ਤੁਸੀਂ ਵੀਡੀਓ ਭੇਜ ਕਰੋਗੇ ਜਿਹੜੀ ਤੁਹਾਡੇ ਵੱਲੋਂ ਆ ਗਈ ਤੁਸੀਂ ਕਹਿੰਦੇ ਤੁਰੰਤ ਕਾਰਵਾਈ ਕਰਦੀ ਹੈ ਭਲੇ ਸ਼ਾਬਾਸ਼ ਤੇਰੇ ਚਿਹਰੇ ਅਸੀਂ ਉਹਦੀ ਵੀਡੀਓ ਦੇਣੀ ਸੀ ਅਸੀਂ ਉਸੇ ਦੀ ਵੀਡੀਓ ਦੇਣੀ ਸੀ ਅਸੀਂ ਉਸੇ ਦੀ ਵੀਡੀਓ ਦੇਣੀ ਸੀ ਕਿ ਉਹਦੇ ਵੱਲੋਂ ਜਿਵੇਂ ਗੁੰਡਾਗਰਦੀ ਕੀਤੀ ਗਈ ਆ ਜੋਤ ਜੀ ਮੈਂ ਤੁਹਾਨੂੰ ਦੱਸ ਰਿਹਾ ਕਿ ਉਸੇ ਦੀ ਗੁੰਡਾਗਰਦੀ ਦੀ ਵੀਡੀਓ ਦੇਣੀ ਸੀ ਕਿ ਪੁਲਿਸ ਜਸਟੀਫਾਈ ਕਰ ਸਕੇ ਸੁਣੋ ਸੁਣੋ ਫੋਲੋ ਸਾਡੇ ਸਰਪੰਚ ਸਾਹਿਬ ਨੇ ਸਤਕਾਰਤ ਨੇ ਇਸ ਤੋਂ ਬਿਨਾ 25 ਸਰਪੰਚੇ ਮੇਰੇ ਕੋਲ ਹੋਰ ਵੀ ਨੇ ਸਾਡੇ ਸਤਕਾਰਤ ਨੇ ਜਿਹੜੇ ਲੋਕਾਂ ਦੇ ਚੁਣੇ ਹੋਏ ਸਾਰੇ ਨੁਮਾਇੰਦੇ ਨੇ ਸਾਰੇ ਸਤਕਾਰਤ ਨੇ ਪਰ ਸਤਕਾਰਤ ਬੰਦਿਆਂ ਦੀ ਵੀ ਡਿਊਟੀ ਬਣਦੀ ਹੈ ਕਿ ਅਸੀਂ 20 ਮਤਲਬ ਕਿ ਸਰਕਾਰ ਦੇ ਇੱਕ ਅੰਗ ਹੈ ਲੋਕਾਂ ਦੀ ਭਲਾਈ ਲਈ ਅਸੀਂ ਵਿਚਾਲੇ ਖੜੇ ਆ ਤੁਹਾਡੀ ਵੀ ਡਿਊਟੀ ਬਣਦੀ ਹੈ ਸਾਨੂੰ ਸਤਕਾਰ ਦੇਣਾ ਸਮਝ ਗਏ ਤੇ ਸਤਕਾਰ ਭਾੜ ਦਿਓ ਸਤਕਾਰ ਦਿਓ ਵੀ ਅਸੀਂ ਕੋਈ ਐਸਾ ਸ਼ਬਦ ਨਹੀਂ ਬੋਲਦੇ ਜਿਹੜਾ ਕਿ ਤੁਸੀਂ ਸੁਣੋ ਤੁਸੀਂ ਉਹ ਸ਼ਬਦ ਬੋਲਦੇ ਹੋ ਜਿਹੜੇ ਅਸੀਂ ਸੁਣ ਨਹੀਂ ਸਕਦੇ ਅਸੀਂ ਸਰ ਕੀ ਬੋਲਤਾ ਕਿਨੇ ਸ਼ਬਦ ਲਿਆ ਗਿਆ ਸਾਡੇ ਵੱਲੋਂ ਉਹਨਾਂ ਨੇ ਜਿਹੜੀ ਗੁੰਡਾਗਰਦੀ ਕੀਤੀ ਉਹ ਦਿਖ ਨਹੀਂ ਰਹੀ ਜੀ ਮੇਰੀ ਬੇਨਤੀ ਆ ਤੁਸੀਂ ਉੱਥੇ ਆ ਜਾਓ ਤੁਹਾਡੇ 10 ਨਹੀਂ 15 ਬੰਦੇ ਲੈ ਕੇ ਆ ਜਾਓ 20 ਲੈ ਕੇ ਆ ਜਾਓ ਪਰ ਗੱਲ ਦੋਨਾਂ ਦੇ ਆਮਣੇ ਸਾਹਮਣੇ ਬਿਠਾ ਕੇ ਕਰੂੰਗਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ